ਜੀ ਸਰ ਅੱਜ ਆਪਾਂ ਦੇ ਸੇਵਾ ਆਏ ਹਾਂ ਤੁਸੀਂ ਕੀ ਕਹਿਣਾ ਚਾਹੋਗੇ ਆ ਸੀਐਮ ਸਾਹਿਬ ਨੇ ਤੇ ਡੀਜੀਪੀ ਸਾਹਿਬ ਨੇ ਇੱਕ ਆਪਰਚੂਨਿਟੀ ਦਿੱਤੀ ਹੈਗੀ ਆ ਕਿ ਮੈਂ ਇਸ ਪਾਵਨ ਤੱਤੀ ਦੇ ਉੱਤੇ ਤੌਰ ਆਪਣਾ ਡੀਏਜੀ ਦਾ ਸਫਰ ਸ਼ੁਰੂ ਕਰਾਂ ਕਿ ਮੇਰੇ ਲਈ ਬਹੁਤ ਹੀ ਇੱਕ ਰੱਬ ਵੱਲੋਂ ਦਿੱਤੀ ਇੱਕ ਦਾਤ ਹੈ ਕਿ ਮੈਂ ਕੋਸ਼ਿਸ਼ ਕਰਾਂਗਾ ਕਿ ਅਸੀਂ ਸੰਗਧੀ ਨਾਲ ਆਪਣੇ ਫਰਜ਼ਾਂ ਨੂੰ ਨਿਭਾ ਆਰਡਰ ਏਰੀਆ ਡਰੋਨ ਇੱਕ ਵਟਾਈ ਕਿਸ ਤਰੀਕੇ ਨਾਲ ਉਸਦੇ ਵੀ ਕੰਮ ਕੀਤਾ ਜਾ ਰਿਹਾ ਹੈ ਜਿਹੜੇ ਸਰਕਾਰ ਦੇ ਦੁਤ ਨਜਾ ਦੇ ਪਰਦੇ ਤੇ ਚੱਲ ਰਿਹਾ ਹੈ ਐਂਟੀ ਡਰੋਨ ਸਿਸਟਮ ਵੀ ਚੱਲ ਰਿਹਾ ਹੈ ਕਿਸ ਤਰੀਕੇ ਨਾਲ ਬਹੁਤ ਜ਼ਿਆਦਾ ਜਿਹੜਾ ਸੁਰੱਖਿਆ ਰੱਖੀ ਜਿਹੜੀ ਟੀਮਰੇ ਆਸ-ਪਾਸ ਬੈਠੀ ਹੈ ਜਿਹੜੇ ਤਹਲੇ ਐਸਐਸਪੀ ਸਾਹਿਬ ਨੇ ਬੜਾ ਅੱਛਾ ਕੰਮ ਕਰ ਰਹੇ ਨੇ ਜੋ ਮੇਰੇ ਪਹਿਲੇ ਮੇਰੇ ਡੀਐਲਜੀ ਸਾਹਿਬ ਨੇ ਮੈਨੂੰ ਦੱਸਦੇ ਗਏ ਨੇ ਆਲ ਸਹਿਲ ਅਦਿੱਤਿਆ ਮਨਿੰਦਰ ਦਰਜਿੰਦਰ ਬਹੁਤ ਐਕਸਲੈਂਟ ਕੰਮ ਕਰ ਰਹੇ ਨੇ ਜਿਹੜੀ ਆਉਣ ਦੇ ਸਮੇਂ ਦੇ ਵਿੱਚ ਜਿਹੜੀ ਵੀ ਕੋਈ ਰੰਗਰੇਤੀ ਕੋਈ ਅਸੀਂ ਕੋਈ ਉਦੇ ਵਿੱਚ ਕੋਈ ਵਾਅਦਾ ਕਰਾਂਗੇ ਜਾਂ ਕੋਈ ਉਸ ਨੂੰ ਹੋਰ ਬਿਹਤਰ ਕਰਾਂਗੇ ਉਸ ਸਮੇਂ ਸਮੇਂ ਸਿਰ ਤੁਹਾਡੇ ਨਾਲ ਅਸੀਂ ਸ਼ੇਅਰ ਕਰਦੇ ਰਾਵਾਂਗੇ ਬਟ ਜੋ ਮੇਰੇ ਇਸ ਤੋਂ ਪਹਿਲਾਂ ਜਿਹੜੇ ਮੇਰੇ ਅਫਸਰ ਨੇ ਬਹੁਤ ਅੱਛਾ ਕੰਮ ਕਰਕੇ ਗਏ ਜੇ ਕਿ ਮੈਂ ਕੋਸ਼ਿਸ਼ ਕਰਾਂਗਾ ਕਿ ਉਹੀ ਅੱਛਾ ਕੰਮ ਬਰਕਰਾਰ ਰੱਖਾਂ। ਆਰਡਰ ਰੀ ਦੇ ਜਿਹਾ ਸਕੇ ਨੌਜਵਾਨ ਹੈ ਉਹ ਲਗਾਤਾਰ ਡ੍ਰੋਨ ਦੀਆਂ ਜਿਸ ਤਰੀਕੇ ਨਾਲ ਡਿਜ਼ਾਈਨਮੈਂਟ ਆ ਰਹੀ ਹੈ ਉਹਦੇ ਵਿੱਚ ਜਾਂ ਨਸ਼ੇ ਦੇ ਵਿੱਚ ਜਗਾਕਰ ਆਸੇ ਜਾਏ। ਆਰਡਰ ਰੀ ਦੇ ਨੌਜਵਾਨਾਂ ਤੁਸੀਂ ਕਿਸ ਤਰੀਕੇ ਨਾਲ ਇਹਨਾਂ ਪਰਮਾਪਰਕਾ ਦੇ ਸਾਥ ਇਹ ਤਾਂ ਗੋਰਾ ਗੁਰੂਆ ਪੀਰਾਂ ਦੀ ਧਰਤੀ ਹੈ ਮੈਂ ਤਾਂ ਨੌਜਵਾਨਾਂ ਨੂੰ ਅਪੀਲ ਕਰਾਂਗਾ ਕਿ ਇਸਾਰਾ ਜਿਹੜਾ ਅਸੀਂ ਦੇਸ਼ ਦੇਸ਼ਵ੍ਰੋਧੀ ਜਿਹੜਾ ਅਸੀਂ ਕੰਮ ਕਰ ਰਹੇ ਹਾਂ ਅਸੀਂ ਜਿਹੜੀ ਨਸ਼ੇ ਦੇ ਦਲਦਲ ਦੇ ਵਿੱਚ ਫਸ ਰਹੇ ਹਾਂ ਅਸੀਂ ਉਸ ਤੋਂ ਨਿਕਲੀਏ ਮੇਨਸਟ੍ਰੀਮ ਦੇ ਵਿੱਚ ਆਈਏ ਦੇਸ਼ ਦੀ ਚੜ੍ਹ ਦੇ ਵਿੱਚ ਅਸੀਂ ਆਪਾਂ ਵੱਧ ਚੜ ਕੇ ਆਪਣਾ ਹਿੱਸਾ ਪਾਈਏ ਅਸੀਂ ਆਰਮੀ ਵਿੱਚ ਜਾਈਏ ਫੋਰਸਿਸ ਜੁਆਇਨ ਕਰੀਏ ਆਪਣਾ ਕਿੱਤਾ ਸਿੱਖੀਏ ਆਪਣੇ ਆਤਮ ਨਿਰਭਰ ਹੋਈਏ ਮੈਂ ਤਾਂ ਸਾਰਿਆਂ ਨੂੰ ਨੌਜਵਾਨਾਂ ਨੂੰ ਇਹ ਹੀ ਪੀੜਾ ਤੁਰ ਤੁਸੀਂ ਗੈਂਗਸਟਰ ਜਿੰਨੇ ਵੀ ਬਾਰੋਂ ਵੀ ਇਹ ਗੈਂਗਸਟਰ ਕੰਮ ਲੈਂਦੇ ਨੇ ਗੈਂਗਸਟਰਾਂ ਦੇ ਉੱਤੇ ਕਾਫੀ ਜਿਹੜੀ ਥੱਲ ਪਈ ਪੰਜਾਬ ਦੇ ਵਿੱਚ ਤੁਸੀਂ ਬਹੁਤ ਵੱਡੇ ਲੈਵਲ ਦੇ ਉੱਤੇ ਕੰਮ ਕੀਤਾ ਇਸ ਏਰੀਆ ਦੀ ਥੋੜੀ ਜਿਹੀ ਪ੍ਰੋਬਲਮ ਸੀ ਜਿਹੇ ਸਮਝਦੇ ਪੁਲਿਸ ਕਰ ਰਹੀ ਕਿ ਮਤਲਬ ਸੈਟ ਸੌਲ ਚਾਰੇ ਐਸਐਸਪੀ ਸਾਹਿਬ ਬੈਠੇ ਨੇ ਬਟਾਲਾ ਹੋ ਜਾਏਗਾ ਅੰਮ੍ਰਿਤਸਰ ਰੂਲ ਦੇ ਵਿੱਚ ਥੈਟਨਗ ਬਹੁਤ ਜਿਹਾ ਗੈਂਗਸਟਰ ਦਾ ਕੋਈ ਦਬਦਬਾ ਸੀ ਉਸ ਲੈਵਲ ਦੇ ਕੋਈ ਲਕਵੀ ਤੌਰ ਦੇ ਉੱਤੇ ਜਾਂ ਸਪੈਸ਼ਲ ਇਨੀਸ਼ੀਏਟ ਕੀ ਲੋਕਾਂ ਨੂੰ ਅਮਨ ਸ਼ਾਂਤੀ ਜਿਹੜੀ ਹੈ ਅਮਨ ਸ਼ਾਂਤੀ ਦਾ ਲੋਕ ਲੈ ਸਕਣ ਉਹ ਗੈਂਗਸਟਰ ਦਾ ਦਬਦਬਾ ਜਿਹੜਾ ਘਟਾਇਆ ਹਾਂ ਜੀ ਅਸਲ ਜਿਹੜਾ ਤਵਸੀਹ ਕੁਐਸਚਨ ਕੀਤਾ ਬੜਾ ਵੈਲਿਡ ਹੈਗਾ ਚੈਲੰਜਸ ਥੇ ਪਰ ਅਸੀਂ ਅਸ਼ੋਰ ਕਰਦੇ ਆਂ ਕਿ ਇਫ ਦਾ ਟੀਮ ਜਿਹੜੀ ਮੇਰੇ ਆਸ-ਪਾਸ ਹੈ ਜੀ ਐ ਅਸੀਂ ਆਉਂਦੇ ਸਮੇਂ ਦੇ ਵਿੱਚ ਤੁਹਾਨੂੰ ਬਹੁਤ ਅੱਛੇ ਰਿਜ਼ਲਟ ਦੇਵਾਂਗੇ ਔਰ ਜਿਹੜਾ ਦੇਸ਼ ਦਾ ਕਾਨੂੰਨ ਹੈ ਉਹੀ ਇੱਥੇ ਰਾਜ ਕਰੇਗਾ ਨਾ ਕਿ ਕੋਈ ਹੋਰ ਜਦ ਲਾਇਆ ਵੀ ਇਸੇ ਕਰਕੇ ਗਿਆ ਤੁਹਾਨੂੰ ਇਹ ਸਰਕਾਰ ਤੇ ਮੇਰੇ ਡੀਜੀ ਵੀ ਹਸਾਬ ਵਿੱਚ ਆ ਜਾਵੇ ਮੈਂ ਇਸ ਬਾਰੇ ਕੀ ਸਰ ਬਾਰਡਰ ਏਰੀਆ ਦੇ ਵਿੱਚ ਜਿੰਨਾਂ ਕੋਲ ਹੱਲੇ ਵੀ ਖੇਪਾ ਮੰਗਵਾਈਤ دارੀਆਂ ਪਾਕਿਸਤਾਨ ਤੋਂ ਆ ਰੀਆਂ ਉਹਨਾਂ ਨੂੰ ਕੀ ਚੇਤਾਵਨੀ ਦੇਣਾ ਚਾਹੀਦਾ ਚੇਤਾਵਨੀ ਤਾਂ ਪੰਜਾਬ ਪੁਲਿਸ ਦੇ ਸੈਕੰਡ ਟੂ ਨਨ ਪੰਜਾਬ ਪੁਲਿਸ ਨੇ ਬੜੇ ਛੱਲੇ ਜਿਹੜੇ ਹੈਗੇ ਆ ਪਹਿਲਾਂ ਵੀ ਆਪਣੇ ਕੀਤੀ ਹੈਗੇ ਨੇ ਇੰਨੇ ਔਕਾ ਸਮਾਂ ਦੇਖਿਆ ਐਂਡ ਪੰਜਾਬ ਪੁਲਿਸ ਹਮੇਸ਼ਾ ਉੱਪਰ ਕੇ ਆਈ ਹੈ ਜਿਹੜੀਆਂ ਖੇਪਾ ਆ ਰੀਆਂ ਅਸੀਂ ਇਹਨਾਂ ਤੇ ਇੱਕ ਇਹਨਾਂ ਨਾਲ ਰਲ ਮਿਲ ਕੇ ਜੋ ਵੀ ਬੀਐਸਐਫ ਜਿਹੜੀਆਂ ਦੂਜੀਆਂ ਏਜੰਸੀਆਂ ਐ ਅ ਕੋਈ ਐਜੰਸੀ ਆਮਨ ਰਹਿ ਮੀ ਤੇ ਜਿਸੀ ਰਣਨੀਤੀ ਬਣਾਵਾਂਗੇ ਆਂਦੇ ਸਮੇਂ ਦੇ ਵਿੱਚ ਅਸੀਂ ਤੁਹਾਨੂੰ ਅੱਛੇ ਰਿਜ਼ਲਟ ਦੇਵਾਂਗੇ ਇਹ ਅਰੇਸਟ ਅਸ਼ੋਰ ਸਰ ਪਬਲਿਕ ਦੇ ਨਾਲ ਕਾਜ ਵੀ ਤੁਹਾਡਾ ਰਿਲੇਸ਼ਨ ਤੁਸੀਂ ਜਿੱਥੇ ਮਿਲ ਰਹੇ ਹੋ ਮਤੋਂ ਰ ਐਸਐਸਪੀ ਵੀ ਜਿੱਥੇ ਪਬਲਿਕ ਨੂੰ ਤੁਸੀਂ ਕਾਜ ਵੀ ਪ੍ਰੈਕਟਿਸ ਦਿੰਦੇ ਹੋ ਰੇਂਜ ਵੱਡੀ ਹੈ ਪਬਲਿਕ ਦੇ ਨਾਲ ਉਸੇ ਤਰ੍ਹਾਂ ਦਾ ਹੀ ਤਾਲਮੋਲ ਰਹੇਗਾ ਜੀ ਜੇ ਅਸੀਂ ਲੋਕ ਵੀ ਆ ਕੇ ਆਪਣੀ ਕੁਸ਼ਲਾ ਦੱਸਣਾ ਉਹਨਾਂ ਨੂੰ ਹਵਾਲੇ ਦਿੱਤਾ ਪਹਿਲੇ ਦਾ ਆਰਥਿਕ ਹੋਵੇ ਰਿਹਾ ਵੀ ਆ ਪਬਲਿਕ ਸਰਵੈਂਟਸ ਤੇ ਸਾਡਾ ਕੰਮ ਹੀ ਇੱਕ ਲੋਕ ਸੇਵਾ ਹੈਗੀ ਆ ਅਸੀਂ ਆਪ ਲੋਕਾਂ ਕੋਲੇ ਜਾਵਾਂਗੇ ਅਸੀਂ ਇੱਕ ਜਿਹੜੀ ਪੰਜਾਬ ਦੀ ਵੈਸੇ ਵੀ ਸਭ ਦਾ ਵੀ ਜਿਹੜੀ ਰੀਤ ਹੈਗੀ ਹੈ ਕਿ ਸੇਵਾ ਭਾਵ ਉਹ ਸਾਨੂੰ ਉਸ ਨਾਲ ਉਸਤੇ ਹੀ ਅਮਲ ਕਰਨਾ ਚਾਹੀਦਾ ਤੇ ਬਿਲਕੁਲ ਪਬਲਿਕ ਨੂੰ 24 ਘੰਟੇ 24 ਇਨ ਟੂ 7 ਮੈਂ अवेलेबल ਐ ਮੇਰੇ ਆਫੀਸਰਜ਼ ਦੇ ਬਿਹਤਰ ਉਪਚਾਰ ਸੁਰੱਖਿਤ ਪਰਿਵਾਰ ਤੁਹਾਡੀ ਜ਼ਿੰਦਗੀ ਅਨਮੋਲ ਉਸਦੀ ਸੁਰੱਖਿਆ ਕਰੋ ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੋਤਾ ਕਿਉਂ ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ निजात ਪਾਉਣ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਸੀਜ਼ਨ ਹਸਪਤਾਲ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸਹੂਲਤ ਮਿਲਦੀ ਹੈ ਤੁਹਾਨੂੰ ਇੱਥੇ ਆਈ ਸੀ ਯੂ ਐਕਸ-ਰੇ ਹਾਈ-ਟੈਕ ਲੈਬੋਰਟਰੀ ਦੀ ਸਹੂਲਤ ਵੀ ਮਿਲਦੀ ਹੈ ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ ਮਲੇਰੀਆ ਪਥਰੀ ਜੋਨਡੇਸ ਟਾਈਫਾਇਡ ਜੋੜਾਂ ਬਦਲ ਕੇ ਖੂਨ ਦੀ ਕਮੀ ਸੁੱਕੀ ਖਾਂਸੀ ਹੱਥਾਂ ਪੈਰਾਂ ਦਾ ਸੋਜਣਾ ਮਿਰਗੀ ਚੱਕਰ ਆਉਣਾ ਬਵਾਸਿਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ ਗਿਲਟੀਆਂ ਨਮੂਨੀਆਂ ਦਸਤ ਅਤੇ ਮਹਿਲਾਵਾਂ ਦੇ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ ਡਾਕਟਰ ਹਰਸ਼ਪ੍ਰੀਤ ਕੋਰ ਦੰਦਾਂ ਦੇ ਮਾਹਿਰ ਡਾਕਟਰ ਕਰਨਬੀਰ ਸਿੰਘ ਕਾਲੂ ਹੱਡੀਆਂ ਦੇ ਮਾਹਿਰ ਡਾਕਟਰ ਲਖਵਿੰਦਰ ਸਿੰਘ ਮਲਤਾਨੀ ਮੈਡੀਸਨ ਸਪੈਸ਼ਲਿਸਟ ਡਾਕਟਰ ਜੀਐਸ ਪਿੰਗਰਾ ਐਨੇਥੀਸੀਆ ਐਂਡ ਕ੍ਰਿਟੀਕਲ ਕੇਅਰ ਡਾਕਟਰ ਗੁਰਵਿੰਦਰਪਾਲ ਸਿੰਘ ਦਿਮਾਗੀ ਰੋਗਾਂ ਦੇ ਮਾਹਿਰ ਡਾਕਟਰ ਗਗਨਦੀਪ ਸਿੰਘ ਔਰਲ ਕ੍ਰੈਨੀਓਫੇਸ਼ੀਅਲ ਹੈਡ ਐਂਡ 넥 ਔਨਕੋ ਸਰਜਰੀ ਦੇ ਮਾਹਿਰ ਡਾਕਟਰ ਅਲਪਾ ਘਰਕੇ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ ਕਵਲਦੀਪ ਕੋਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ ਡਾਕਟਰ ਅਰਸ਼ਦੀਪ ਖੋਲ ਫਿਜ਼ੀਓਥੈਰੇਪੀ ਰੀਹੈਬਿਟੇਸ਼ਨ ਦੇ ਲਈ ਡਾਕਟਰ ਅਮਨਦੀਪ ਕੋਰ ਪਲਾਸਟਿਕ ਮਾਈਕ్రో ਵੈਸਕੂਲਰ ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ ਇਨਾ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਨਾ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ਿਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਚਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਪੱਠੇ ਦੀਆਂ ਇਟਾਂ, ਟੂਟੀਆਂ ਦੇ ਬ੍ਰਾਂਡ ਜੈਗਵਾਰ ਪੈਰੀਵਰ ਗ੍ਰਾਫਟਰ ਓਨੀਟਾ ਸਿਰਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕਜਾਰੀਆ ਕ੍ਰੈਂਜ਼ਾ ਕੀਵੋਸ ਹਾਕ ਲੈਮਨਸ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਚ ਰਾਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇਤੋਂ ਵਧੀਆ ਬ੍ਰਾਂਡਸ ਦੇ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ ਪੇਂਟਸ ਵਿੱਚ ਨੈਰੋਲੈਕ, ਐਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ ਇਸ ਤੋਂ ਇਲਾਵਾ ਤੁਸੀਂ ਚਿਮਨੀਆ, ਚੂਲੇ, ਗੀਜ਼ਰ, ਸੈਂਟੈਕਸ, ਮੋਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ ਪੰਜਾਬ ਦਾ ਹਰ ਮੁੱਦਾ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ ਪੀਜੀਏ ਇੰਡੀਆ ਨਿਊਜ਼ ਦੇ ਨਾਲ ਲਾਈਕ ਕਰੋ ਸਾਡਾ ਫੇਸਬੁੱਕ ਪੇਜ ਸਬਸਕ੍ਰਾਈਬ ਕਰੋ YouTube ਚੈਨਲ PG India News